ਤੇ ਉਹ ਨਜ਼ਾਰਾ ਅੱਪ। ਇਸ ਦਾ ਬਾਈ ਜੀ ਸਮਾਂ ਲੱਗਿਆ ਅਠਾਰਾਂ ਸੈਕਿੰਡ ਬਾਹਠ ਪੁਆਇੰਟ ਬਾਈ ਜੀ। ਪਹਿਲਾ Ghoda ਬਰਵਾਲੀ ਦੇ ਖੇਡ ਮੇਲੇ ਤੇ ਸਾਡਾ ਵੀਰ ਆਬਾ ਜੀ ਵੀ ਆਪਣੇ ਪਿੰਡ ਦਾ ਭਵਿੱਖ ਵੀਰੋ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੁਸੀਂ ਸੁਮਨਾ ਉਹ ਆ। ਤੇ ਆਹ ਜਿਹੜਾ Ghoda ਆਉਂਦਾ, ਜਿੱਥੇ ਚੌਵੀ ਤਰੀਕ ਨੂੰ ਜਲੰਧਰ ਸ਼ਹਿਰ ਤੋਂ ਆਪਾਂ ਕਪੂਰਥਲੇ ਵੱਲ ਜਾਂਦੇ ਆ ਤਾਂ ਉੱਥੇ ਪਿੰਡ ਆਉਂਦਾ ਬਿੱਟੇ ਦਾ, ਇਹ ਢੰਡਾਰੀ ਵਾਲੇ ਜੀਤ ਸਿੰਘ ਦਾ। ਇਹ ਲੁਧਿਆਣੇ ਦੀ ਬੁੱਕਲ ਦੇ ਵਿੱਚ ਪਿੰਡ ਢੰਡਾਰੀ ਆ। ਅੱਪ ਇਸ ਦਾ ਸਮਾਂ ਲੱਗਿਆ ਬਾਈ ਜੀ ਵੀਹ ਸੈਕਿੰਡ ਜ਼ੀਰੋ ਛੇ ਪੁਆਇੰਟ ਆ ਜੀ। ਤਿਆਰ ਹੀ ਬਈ, ਤਿਆਰ ਕਰ ਲਓ ਸਾਰੇ ਸਵਾਰਾਂ ਦਾ। ਆਹ ਬਾਈ ਜੀ ਘੋੜੀ ਆਉਂਦੀ ਆ ਜਲੰਧਰ ਵਾਲੇ ਬਿੱਟੇ ਦੀ, ਮੀਰਪੁਰ ਮੰਡ ਪਿੰਡ ਆ। ਜਲੰਧਰ ਤੋਂ ਆਪਾਂ ਸਪੋਰਟਸ ਕਾਲਜ ਤੋਂ ਲੰਘਦੇ ਆ ਤਾਂ ਪੰਜ ਕਿਲੋਮੀਟਰ ਅੱਗੇ ਮੀਰਪੁਰ ਮੰਡ ਆਉਂਦਾ। ਚੌਵੀ ਤਰੀਕ ਦਾ ਜਿਹੜਾ ਨਵੰਬਰ ਦਾ ਮੇਲਾ, ਉਹਦੇ ਪਿੰਡ ਆ ਜਿਹਦੀ ਆ ਘੋੜੀ ਆਉਂਦੀ ਆ। ਅੱਪ ਇੱਕੀ ਸੈਕਿੰਡ ਜ਼ੀਰੋ ਛੇ ਪੁਆਇੰਟ ਆ ਬਾਈ ਜੀ, ਜਿੱਥੇ ਸਾਡਾ ਵੀਰ ਆ ਗਈ। ਅੱਪ ਉੱਨੀ ਸੈਕਿੰਡ ਇਕਿਆਸੀ ਪੁਆਇੰਟ ਆ ਜੀ, ਉੱਨੀ ਇਕਿਆਸੀ। ਇਹ
ਬੈਠ ਘੋੜੇ ਤੇ
ਅੱਪ ਇਹਦਾ ਸਮਾਂ ਬਾਈ ਜੀ ਉੱਨੀ ਸੈਕਿੰਡ ਇਕਾਨਵੇਂ ਪੁਆਇੰਟ ਜੀ, ਉੱਨੀ ਇਕਾਨਵੇਂ। ਪਿਆਰ ਤੇ ਸਤਿਕਾਰ ਨਾਲ ਛਕਾ ਰਹੇ ਨੇ। ਆ ਗਏ ਬਾਈ ਬਾਈ ਬਚਿਓ ਬਚਿਓ ਬਚਿਓ। ਜੁਝਾਰ ਸਿੰਘ ਜੀ ਕਕਰਾਲਾ, ਰਮਨ ਪੱਖੋਵਾਲ, ਜੱਗੀ ਕਕਰਾਲਾ, Ghoda ਕਰਮਾ ਆਉਂਦਾ ਬਾਈ ਜੁਝਾਰ ਕਕਰਾਲੇ ਵਾਲੇ ਦਾ, ਬੱਬਰ ਬਰਮਾ ਵਾਲੇ ਦਾ। ਅੱਪ ਉੱਨੀ ਸੈਕਿੰਡ ਬਾਈ ਪੁਆਇੰਟ ਆ ਜੀ, ਉੱਨੀ। ਲਵਲੀ ਵੀਰ ਬਸੀ ਗੁਜਰਾ, ਸਰਪੰਚ ਮਲਕੀਤ ਸਿੰਘ ਜੀ ਬਸੀ ਗੁਜਰਾ, ਲੰਬੜਦਾਰ ਸਾਹਿਬ ਹੁਸੈਨਪੁਰ ਵਾਲੇ, ਡਾਕਟਰ ਸਾਹਿਬ ਆ ਗਏ ਬਾਈ। ਬਾਬਾ ਜੀ ਗੁਰਦੁਆਰਾ ਕੂਮ ਕਲਾ ਸਾਹਿਬ, ਬਾਬਾ ਜੀ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ, ਇਹ ਬਾਜ Ghoda ਆਉਂਦਾ ਬਾਬਾ ਜੀ ਦਾ ਕੂਮ ਕਲਾ ਵਾਲਿਆਂ ਦਾ। ਸੋ ਅਗਲੀ ਸ਼ਿਫਟ ਬਾਈ ਜੀ ਤਿਆਰੀ ਰੱਖੋ, ਭੀਜੀ ਉੱਤੇ ਸਵਾਰ ਆ।
ਅੱਪ ਉੱਨੀ ਸੈਕਿੰਡ ਸੱਠ ਪੁਆਇੰਟ ਆ ਬਾਈ, ਉੱਨੀ ਸੱਠ। ਅੱਜ ਤਾਂ ਲੁੰਗੀ ਵਾਲੇ ਬੱਟ ਕੱਢੇ ਪਏ ਆ। ਨਵਾਂ ਨਵਾਂ ਮੇਲਾ ਬਾਈ ਜੀ। ਇਹ ਅੰਮ੍ਰਿਤਸਰ ਬਾਈ ਜਿੰਮੀ ਹੋਣੀ ਮਡੇਰਾ ਪਿੰਡਾ ਮਡੇਰਾ ਇਹਨਾਂ ਦਾ, ਅੰਮ੍ਰਿਤਸਰ ਦੇ ਲਾਗੇ ਆ। ਤੇ ਨਾਲ ਹੀ ਬਾਈ ਸ਼ੇਰੂ ਜਲੰਧਰ ਵਾਲਾ ਚੱਲਿਆ ਵਾ, ਤੇ ਨਾਲ ਦੀ ਨਾਲ ਹੀ ਇਹ ਜਿੱਥੇ ਵੀ ਸੁੱਖਾ ਸ਼ਾਲੂ ਭੈਣੀ ਆ ਜਿਹੜਾ ਗੱਭਰੂ ਜਾਂਦਾ ਬਾਈ ਜੀ ਬਿੱਟੂ ਵੀਰੋ, ਹਰੇਕ ਬੰਦਾ ਰੱਜ ਕੇ ਸੌਂਦਾ। ਤੇ ਆ ਬੱਬਰ ਕਾਰਤੂਸੀ ਆ, ਇਹ ਰੌਕਟ ਦਾ ਨਹੀਂ ਹਾਂ, ਕਿਉਂਕਿ ਉਹਦਾ ਰੰਗ ਲਾਲ ਆ ਤੇ ਇਹ ਰੌਕਟ ਆ। ਰੌਕਟ ਨੂੰ ਵੀ ਕਹਿੰਦਾ ਮੈਂ ਬੈਠੇ ਹੀ ਹੋ, ਬਹੁਤਾ ਕੰਮ ਪੈਣਾ ਵਾ। ਗੁਰਵਿੰਦਰ ਲੈ ਲਿਆ ਕਰ ਇਹੋ ਜਿਹਾ ਕੋਈ ਸੀਨ, ਕਿਉਂਕਿ ਜਿਹੜੇ ਇਹ ਬੰਦੇ ਆ ਨਾ, ਇਹ ਰੱਬੀ ਹੌਰਸ ਲਵਰ ਅਦਿੱਤਿਆ। ਬੱਲੇ ਬੱਲੇ ਨੀਟੂ ਵੀਰ ਵੀ ਸਮੇਂ ਚ ਸਮਾਂ ਕੱਢ ਕੇ ਆਇਆ, ਕਿਉਂਕਿ ਇਲੈਕਸ਼ਨ ਦਾ ਦੌਰ ਚੱਲਦਾ ਵਾ, ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੀ ਗੱਲ ਚੱਲਦੀ ਆ। ਤੇ ਨਾਲ ਹੀ ਅਦਿੱਤਿਆ ਮਾਰਵਾੜੀ ਹਾਰਸ ਵੀ ਲੰਘ ਦਿਖਾਓ ਬੱਚੇ ਨੂੰ ਵੀ ਗੇਮ। ਇੰਨੇ ਹੋਰ ਖੱਬੇ ਸੱਜੇ ਖੜੇ ਹੋ, ਉਹਨਾਂ ਦਾ ਵੀ ਧੰਨਵਾਦ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਲਵਲੀ ਵੀਰ ਹੋਣੀ ਵਾਸੀ ਗੁੱਜਰ ਵਾਲੇ ਹੁਣ ਵੀ ਬੈਲ ਗੱਡੀਆਂ ਦਾ ਚਾਰ ਕੁ ਦਿਨ ਪਹਿਲਾਂ ਮੇਲਾ ਕਰਾਇਆ ਇਹਨਾਂ ਨੇ ਆਪਣੇ ਪਿੰਡ। ਸੋ ਅਰਜਨ ਗਰੁੱਪ ਜੀਤੇ ਵੀਰ ਹੋਣੀ, ਲਵਲੀ ਵੀਰ ਹੋਣੀ, ਪਿੰਡ ਦੀ ਪੰਚਾਇਤ, ਤੇ ਫੇਰ ਹੁਣ ਪੱਚੀ ਨਵੰਬਰ ਨੂੰ ਆਪਣੇ ਪਿੰਡ ਮੇਲਾ ਰੱਖਿਆ ਇਹਨਾਂ ਨੇ ਬੈਲ ਗੱਡੀਆਂ ਦਾ। ਤੇ ਆਹ Ghoda ਬਾਈ ਜੀ ਜਿੱਥੇ ਜੀਤਾ ਫਰੌਰ ਪਿੰਡ ਸਮਰਾਲੇ ਵਾਲਾ ਪੰਜ ਸੌ ਰੁਪਈਆ। ਟੀਵੀ ਬੰਦਾ ਵਾਲੇ ਬਟੂਆ ਲੱਭਿਆ, ਬੜੀ ਕਮਾਲ ਆ, ਕਿੱਥੇ ਡਿੱਗ ਗਿਆ? ਡਿੱਗਿਆ ਨਹੀਂ, ਕੱਢਿਆ ਵਾ ਉਹ, ਹੁਣ ਪਤਾ ਨਹੀਂ ਲੱਗਣਾ। ਤੇ ਆਹ ਕਿੱਥੇ ਦਾ ਬਾਬਾ ਜੀ ਜਾਨਵਰ? ਸੋ ਇਹ ਦਬਰਜੀ ਵਾਲੇ ਹੈਪੀ ਦੀ ਭਵਨ ਦਬਰਜੀ ਗਿੱਲ ਸਮਰਾਲਾ ਮੰਗੀ ਮੁਸ਼ਕਾਬਾਦ ਸਨੈਪਰ। ਪਿਛਲੇ ਸਾਲ ਵੀ ਇਹਨੇ ਆਪਣੀ ਸਰਦਾਰੀ ਬਰਕਰਾਰ ਰੱਖੀ ਆ ਤੇ ਇਸ ਸਾਲ ਵੀ ਇੱਕ ਮੇਲਾ ਹੋ ਕੇ ਹਟਿਆ, ਉਹਨੇ ਦੂਜਾ ਨੰਬਰ ਕਹਿੰਦੇ ਇਹਨੇ ਪ੍ਰਾਪਤ ਕੀਤਾ ਵਾ। ਸੋ ਦੇਖ ਤਰੀਕ ਨੂੰ ਜਲੰਧਰ ਦੇ ਵਿੱਚ ਆ ਬਾਈ ਬਿੱਟੇ ਹੋਣਾ ਦਾ, ਤੇ ਫਿਰ ਤੇਈ ਤਰੀਕ ਨੂੰ ਪਿੰਡ ਝਨੇਰ ਪੱਚੀ ਹਜ਼ਾਰ ਰੁਪਈਆ ਇਨਾਮ ਆ। ਛੇ ਤਰੀਕ ਦਾ, ਛੇ ਨਵੰਬਰ ਦਾ ਬਾਈ ਜੀ ਮਾਨਖੇੜੀ ਬਾਈ ਬਿੱਲੇ ਹੋਣਾ ਦਾ ਨਗਰ ਆ, ਗੱਗੂ ਗਿੱਲ ਜੀ ਦਾ ਪਿੰਡ ਆ, ਉੱਥੇ ਬਾਈ ਜੀ ਚਾਲੀ ਹਜ਼ਾਰ ਰੁਪਈਆ ਇਨਾਮ ਆ ਇਹ ਘੋੜੇ ਵਾਲੇ ਵੀਰਾਂ ਦਾ। ਤੇ ਆਹ ਲਓ ਬਾਈ ਜੀ, ਚਾਹੇ ਗੱਲ ਬਾਈ ਜੀ ਪੰਜਾਬ ਦੀ ਕਰੀਏ ਚਾਹੇ ਪ੍ਰਦੇਸ਼ਾਂ ਦੀ, ਤੇ ਅੱਤਵਾਦੀ ਦੀ ਗੱਲ ਚੱਲਦੀ ਆ, ਤੁਹਾਡੇ ਆਪਣੇ ਨਗਰ ਦਾ ਗੁਰੀ ਵੀਰ ਹੋਣੀ ਬਰਵਾਲੀ ਵਾਲਿਆਂ ਦਾ Ghoda ਅੱਤਵਾਦੀ ਚੱਲਿਆ, ਜੀਤੇ ਫਰਾਡ ਹੋਣਾ ਦਾ ਚੱਲਿਆ। ਇਹ ਜਿਹੜਾ ਮੂਹਰੇ Ghoda ਜਾਂਦਾ, ਪਿਛਲੇ ਸਾਲ ਦੁਨੀਆ ਉਡੀਕਦੀ ਰਹਿੰਦੀ ਸੀ ਵੀ ਕਦੋਂ ਅੱਤਵਾਦੀ ਆਵੇ, ਤੇ ਪਿੱਛੇ ਲੰਬਰਦਾਰ ਹੋਣ ਵਾਲਾ ਵੱਢ ਖਾਨਾ ਚੱਲਿਆ। ਦੋ ਇਕੱਠੇ ਹੋਏ ਫਿਰਦੇ ਆ, ਇੱਕ ਪਾਸੇ ਅੱਤਵਾਦੀ ਸੁਖਦੇਵ ਸਿੰਘ ਆ ਗਈ ਬਈ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਿਹੋ ਜਿਹੇ ਲੱਗਦੇ ਆ।
ਇਹ ਜੀਤਾ ਫਰੌੜ ਲੰਮੀ ਬਸੀ ਗੁੱਜਰਾਂ ਬਾਈ ਜੀ, ਉਹਨਾਂ ਦਾ Ghoda ਆਉਂਦਾ ਬਾਈ, ਕਾਲਾ ਉੱਤੇ ਸਵਾਰ ਆ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਅਪ ਅਠਾਰਾਂ ਸੈਕਿੰਡ ਬਹੱਤਰ ਪੁਆਇੰਟ ਆ ਬਾਈ ਜੀ ਸਮਾਂ ਅਠਾਰਾਂ। ਅਮਨ ਬਰਵਾਲੀ, ਕੈਨੇਡਾ ਦਾ ਸ਼ਹਿਰ ਸਰੀ। ਬਾਈ ਜੀ, ਜਿਹੜੇ ਸਾਈਡ ਤੇ ਖੜੇ ਹੋ, ਆਹ ਵੇਲੇ ਤੇਲਾ ਤੁਹਾਡੇ ਨਾਲ ਲੜ ਜਵੇ। ਡੱਬੇ ਦਾ ਪਾਲ ਸਿੰਘ ਜੀ ਪਾਲ, ਉੱਤੇ ਰੱਬ ਤੇ ਥੱਲੇ ਜੱਜ। ਬਹੁਤ ਧੰਨਵਾਦ ਐਡਵੋਕੇਟ ਸਾਹਿਬ ਦਾ ਵੀਰੋ, ਵੱਡਾ ਮਾਣ ਸਤਿਕਾਰ ਦੇ ਕੇ ਗਏ ਆ ਇੱਥੇ ਪਹੁੰਚ ਕੇ। ਬਹੁਤ ਬਹੁਤ ਵੱਡਾ ਧੰਨਵਾਦ ਵੀਰੋ, ਜਿੱਥੇ ਕਿਉਂਕਿ ਛੁੱਟੀ ਦਾ ਜਿਹੜਾ ਦਿਨ ਆ, ਇਹੋ ਜਿਹੀਆਂ ਸ਼ਖਸੀਅਤਾਂ ਲਈ ਇੱਕ ਇੱਕ ਪਲ ਬੜਾ ਮਹੱਤਵ ਰੱਖਦਾ। ਆਪਣੇ ਪਰਿਵਾਰ ਨੂੰ ਵੀ ਸਮਾਂ ਦੇਣਾ ਹੁੰਦਾ, ਆਪਣੇ ਬੱਚਿਆਂ ਨੂੰ ਵੀ ਸਮਾਂ ਦੇਣਾ ਹੁੰਦਾ, ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਸਮਾਂ ਦੇਣਾ ਹੁੰਦਾ। ਬਹੁਤ ਬਹੁਤ ਧੰਨਵਾਦ, ਹਾਜ਼ਰੀ ਲਵਾ ਕੇ ਗਏ ਆ, ਸੋ ਵੱਡਾ ਸਤਿਕਾਰ ਆ। ਤੇਈ ਨਵੰਬਰ ਦੋ ਹਜ਼ਾਰ ਪੱਚੀ ਦਾ ਝਨੇਰ ਦਾ ਖੇਡ ਮੇਲਾ, ਜਿੱਥੇ ਰੇਵੀਆ ਚਾਲ ਦਾ ਮੁਕਾਬਲਾ, ਪੱਚੀ ਹਜ਼ਾਰ ਦਾ ਘੋੜੇ ਦਾ ਇਨਾਮ ਹੋਊਗਾ ਪੱਚੀ ਹਜ਼ਾਰ ਰੁਪਈਆ। ਤੇ ਨਾਲ ਹੀ ਫਿਰ ਆ ਗਈ ਬਈ ਚੌਵੀ ਤਰੀਕ ਨੂੰ ਜਲੰਧਰ ਦੇ ਵਿੱਚ, ਪੱਚੀ ਤਰੀਕ ਨੂੰ ਵੀ ਲਵਲੀ ਬੱਸੀ ਗੁੱਜਰਾਂ ਦੇ ਵਿੱਚ ਬੈਲ ਭੱਜਣੇ ਆ ਬਾਈ ਜੀ। ਮੁੰਡਾ ਕੈਨੇਡਾ ਚ ਸਰਪੰਚ ਸਾਹਿਬ ਦਾ ਬੱਬਰ ਵਰਮਾ ਜੁਝਾਰ ਕੁਕਰਾਲਾ, ਰੌਕਟ ਆਉਂਦਾ ਬਾਈ ਜੀ। ਅਪ ਅਠਾਰਾਂ ਸੈਕਿੰਡ ਪੈਂਹਠ ਪੁਆਇੰਟ ਆ ਬਾਈ ਜੀ, ਅਠਾਰਾਂ ਪੈਂਹਠ। ਇਹ ਬਾਈ ਜੀ
ਠੀਕ ਤਾਂ ਹੈਗਾ ਉਹੀ ਫਿਰ।
ਇਹ ਸਰਦਾਰ ਸੁਰਿੰਦਰ ਸਿੰਘ ਜੀ ਲੰਬਰਦਾਰ, ਗੁਆਂਢੀ ਪਿੰਡ ਆ ਮਾਨੂਪੁਰ। ਇਹ ਮਾਨੂਪੁਰੀਏ ਲੰਬਰਦਾਰ ਹੋਣਾਂ ਦੀ ਆਉਂਦੀ ਆ ਬਾਈ ਜੀ ਘੋੜੀ। ਬਾਬਾ ਮਾਨੂਪੁਰੀਆ ਸਵਾਰ ਆ ਉੱਤੇ। ਅਪ ਉੱਨੀ ਸੈਕਿੰਡ ਪੱਚੀ ਪੁਆਇੰਟ, ਉੱਨੀ ਪੱਚੀ। ਇਹ ਲੰਬਰਦਾਰ ਹੋਣਾਂ ਦੀ ਘੋੜੀ ਮਾਨੂਪੁਰੀਆ ਦੀ ਭੱਜੀ। ਛੱਡੋ ਬਾਈ ਜੀ, ਆ ਗਈ। ਲਓ ਬਾਈ ਜੀ, Ghoda ਅੱਤਵਾਦੀ ਆਉਂਦਾ ਗੁਰੀ ਬਰਵਾਲੀ, ਜੀਤਾ ਫਰੌੜ, ਅਰਜਨ ਗਰੁੱਪ, ਰਵਰਾਜ ਫਰੌੜ।
ਅੱਤਵਾਦੀ ਆ।
ਅਪ ਅਠਾਰਾਂ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ, ਅਠਾਰਾਂ। ਇਹ ਬਾਈ ਜੀ ਅੰਮ੍ਰਿਤਸਰ ਕੋਲੇ ਪਿੰਡ ਮੰਡੇਰਾ, ਉੱਥੋਂ ਦੇ ਮੁੰਡੇ ਜਿੰਮੀ ਹੋਣੀ ਆ। ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਪਿੱਛੇ ਰਹਿ ਜਾਂਦਾ ਪਿੰਡ ਮੰਡੇਰਾ। ਜਿੰਮੀ ਹੋਣੀ ਮੰਡੇਰੇ ਵਾਲੇ ਭੱਟੀ, ਦੇਖਦੇ ਆ ਕੀ ਰੰਗ ਦਿਖਾਉਂਦਾ ਜਟਾਣੇ ਵਾਲਾ।
ਅਪ ਉੱਨੀ ਸੈਕਿੰਡ ਉਣਹੱਤਰ ਪੁਆਇੰਟ ਆ ਜੀ, ਉੱਨੀ ਉਣਹੱਤਰ, ਉਣਾਸੀ, ਜਿੰਮੀ ਮੰਡੇਰ। ਨਾ ਬੈਠੇ ਹੋ, ਕੋਈ ਬੰਦੇ ਫਿਰ ਲੰਘਣ ਵਾਲੇ ਇੱਥੇ ਖੜੇ ਰਹਿ ਜਾਣ, ਥੋੜਾ ਜਿਹਾ ਗਾਹਾਂ ਨੂੰ ਲੰਘ ਜਿਓ।
ਇਹਨੂੰ ਮਾਰ ਲਾ।
ਬਾਈ ਜੀ, ਤੁਸੀਂ ਆ ਜਾਓ ਉਰੇ ਜਿਹੜੇ ਬੈਠੇ ਹੋ। ਕੌਣ ਸੀਡੀ ਸਾਹਿਬ? ਕਿੱਧਰ ਮਰਜੀ ਆ ਜਾਓ, ਜਿੱਧਰ ਮਨ ਕਰਦਾ, ਪਰ ਇਹਨੂੰ ਜਾਂਦਾ ਇੱਧਰ ਨੂੰ ਆ ਜਾਓ, ਸਾਰਾ ਮੇਲਾ ਤੁਹਾਡਾ ਵਾ। ਛੱਡੋ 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 ਬਾਈ ਜੀ।
ਵੀਰੇ ਵੀਰੇ।
ਹਾਂ, ਇਹ ਨਹੀਂ ਕਹਿਣਾ ਵੀ ਮੈਂ ਤਾਂ ਪਹਿਲਾਂ ਹੀ ਰੋਕਿਆ ਬਾਈ। ਉਹ ਟਿੱਕੇ ਰਹਿੰਦੀ ਹੈ, ਜਦੋਂ ਭੱਜ ਲਈ ਨਾ ਆਪਾਂ ਲੰਘ ਜਾਣਾ ਜਦੋਂ।
ਆ ਗਏ ਬਈ।
ਆ ਗਈ ਲੈ, ਆ ਗਈ ਉਰੇ ਜੀ, ਆ ਜਾ ਲਾਈਨ ਤੇ ਪੈਰ ਲਾਊਗੀ ਪੁੱਤ ਪਹਿਲਾਂ। ਉਹ ਜੀ
ਦਿਲਪ੍ਰੀਤ ਸਾਹਿਬ ਆਉਣਾ, ਸੁੱਖਾ ਵੀਰ ਸ਼ਾਲੂ ਭੈਣੀ,
ਦੇਖ ਲਾ, ਭੱਜਿਆ ਨੀ, ਦੇਖ ਲਾ, ਦੇਖ ਲਾ, ਕੋਈ ਦੇਖ ਲਾ।
ਸ਼ਰਨ ਸੇਖੋ ਸ਼ਰਨਪੁਰਾ, ਜਿਹੜੀ ਬਾਈ ਜੀ ਆਹ ਘੋੜੀ ਆਉਂਦੀ ਆ, ਸੁੱਖਾ ਵੀਰ ਸ਼ਾਲੂ।
ਹਾਂ।
ਅਪ ਉੱਨੀ ਸੈਕਿੰਡ ਸਤਾਸੀ ਪੁਆਇੰਟ ਆ ਜੀ, ਉੱਨੀ ਸਤਾਸੀ, ਸੁੱਖਾ ਵੀਰ ਸ਼ਾਲੂ ਭੈਣੀ, ਦਿਲਪ੍ਰੀਤ ਸਾਹਿਬ। ਜੋਤਵੀਰ ਬਹਿਲੋਲਪੁਰ, ਜਿਹੜੀ ਬਾਈ ਜੀ ਆਹ ਘੋੜੀ ਆਉਂਦੀ ਆ, ਇਹ ਜੋਤਵੀਰ ਉਹਨਾਂ ਦੀ ਆ, ਬਹਿਲੋਲਪੁਰ ਵਾਲਿਆਂ ਦੀ। ਅਪ ਬਾਈ ਸੈਕਿੰਡ ਪਝੱਤਰ ਪੁਆਇੰਟ ਜੀ, ਬਾਈ ਪਝੱਤਰ। ਤੇ ਬਾਈ ਜੀ ਸਭ ਨੂੰ ਪੰਜ ਪੰਜ ਸੌ ਰੁਪਈਆ ਆਪਣੇ ਮਾਮੇ ਦੀ ਯਾਦ ਦੇ ਵਿੱਚ ਦਿੱਤਾ ਜਾਊਗਾ, ਜਿੰਨੇ ਘੋੜੇ ਇਨਾਮਾਂ ਤੋਂ ਬਾਅਦ ਵਾਲੇ ਆ। ਨਛੱਤਰ ਸਿੰਘ ਜੀ ਬਾਈ ਜੀ ਮੰਡੇਰ, ਇਹ ਉਹਨਾਂ ਦੀ ਘੋੜੀ ਆਉਂਦੀ ਆ, ਭੀਜੀ ਸਵਾਰ ਆ। ਅਪ ਵੀਹ ਸੈਕਿੰਡ ਅਠੱਤੀ ਪੁਆਇੰਟ ਆ ਬਾਈ ਜੀ, ਵੀਹ ਅਠੱਤੀ। ਬਹੁਤ ਧੰਨਵਾਦ ਵੀ, ਜਿੱਥੇ ਵੱਡਾ ਸਤਿਕਾਰ ਆ। ਇੱਕੋ ਤੇ ਨਾ ਰੁਕੇ ਰਹੋ, ਪੰਜ ਮਿੰਟ ਦੇ ਕੇ ਅਗਲੇ ਨੂੰ ਸਮਾਂ ਦਿਓ। ਡਾਕਟਰ ਪਾਲ ਸਿੰਘ ਜੀ ਆ ਗਏ ਬਈ। ਮੰਗੀ ਮੁਸ਼ਕਾਬਾਦ ਪੰਨੂ ਬੁੱਢੇਵਾਲ, ਇਹ ਘੋੜੀ ਆਉਂਦੀ ਆ ਬਾਈ ਜੀ, ਮੰਗੀ ਉਹਨਾਂ ਦੀ ਮੁਸ਼ਕਾਬਾਦ ਪੰਨੂ ਬੁੱਢੇਵਾਲ, ਜਿੱਥੋਂ ਦੀ ਖੰਡ ਮਿੱਲ ਮਸ਼ਹੂਰ ਆ। ਤਾਰਾ ਸਵਾਰ ਆ ਡਡਹੇਰੀਆ। ਅਪ ਅਠਾਰਾਂ ਸੈਕਿੰਡ ਪੈਂਹਠ ਪੁਆਇੰਟ ਆ ਬਾਈ ਜੀ। ਅਠਾਰਾਂ ਦੇ ਪਾਸੇ ਦੇਖਾਂ ਬਸ ਤੂੰ ਹੀ ਤੂੰ ਦਿਖਦਾ, ਜਿਹੜੇ ਪਾਸੇ ਦੇਖਾਂ ਬਸ ਤੂੰ ਹੀ ਤੂੰ ਦਿਖਦਾ। ਅੱਜ ਮਿੱਤਰਾਂ ਦੋਸਤਾਂ ਵੱਲੋਂ ਕਰਾਇਆ ਗਿਆ ਮੇਲਾ ਸਿਖਰ ਦੀਆਂ ਬਰੂਹਾਂ ਦੇ ਉੱਤੇ ਆ। ਸੱਤ ਅਕਤੂਬਰ ਦੋ ਹਜ਼ਾਰ ਚੌਵੀ ਦਾ ਇਹ ਖੁਸ਼ੀਆਂ ਭਰਿਆ ਦਿਨ, ਜਿੱਥੇ ਦਰਸ਼ਕ ਵੀਰ ਬੈਠੇ ਆ ਵੀਰੋ, ਅੱਜ ਤਾੜੀਆਂ ਮਾਰਦੇ ਆ, ਕਿਲਕਾਰੀਆਂ ਮਾਰਦੇ ਆ। ਸਾਡੇ ਵੀਰ ਦੀ ਯਾਦ ਦੇ ਵਿੱਚ ਬਰਥਡੇ ਵੀਰੋ ਮਨਾ ਰਹੇ ਆ ਤੇ ਉਹ ਯਾਦ ਨੂੰ, ਭਰਾ ਦੀ ਯਾਦ ਨੂੰ ਜਿਉਂਦਾ ਰੱਖਿਆ ਹੋਇਆ ਭੈਣਾਂ ਨੇ, ਪਰਿਵਾਰ ਨੇ, ਮਿੱਤਰਾਂ ਦੋਸਤਾਂ ਨੇ, ਅੱਜ ਬਰਵਾਲੀ ਨਗਰ ਨੇ। ਆਉਣ ਦੋ ਬਾਈ ਜੀ, ਆ ਗਏ ਬਾਈ। ਲਓ ਬਾਈ ਜੀ, ਚੈਂਪੀਅਨ ਘੋੜੀ ਆਉਂਦੀ ਆ ਝੱਜਤ ਬੁਰਜੀ ਵਾਲੇ ਦੀ, ਸਨੈਪਰ ਹੈਪੀ ਦੀ, ਭਵਨ ਦੀ, ਬੱਦਲ ਦੀ।
ਅਠਾਰਾਂ ਲਾਊ, ਅਠਾਰਾਂ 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 ਲਾਊ ਲਾਊ ਅਠਾਰਾਂ।
ਅਪ ਅਠਾਰਾਂ ਸੈਕਿੰਡ ਬਹੱਤਰ ਪੁਆਇੰਟ ਆ। ਮਾਰੀ ਤਾਂ ਦੋਨਾਂ ਤੇ ਇੱਕੋ ਜਿੰਨਾ। ਨਜ਼ਾਰਾ ਲੈਣ ਦਾ ਮਿਹਨਤ ਕਰਕੇ ਵੀਰੋ, ਇੱਜ਼ਤ ਮਾਣ ਦੇ ਨਾਲ, ਸਤਿਕਾਰ ਦੇ ਨਾਲ। ਆਈ ਬਾਈ, ਇਹ ਬਾਈ ਜੀ ਪਿੰਡ ਕਨੇਚ ਦੀ ਹੀਰ ਆਉਂਦੀ ਆ, ਹੀਰ ਭੱਟੀ ਸਵਾਰ ਆ ਉੱਤੇ, ਜਟਾਣੇ ਵਾਲਾ ਭੱਟੀ, ਗੁਆਂਢੀ ਪਿੰਡ ਆ ਬਾਈ ਜੀ। ਹੀਰ ਦੇ ਉੱਤੇ ਭੱਟੀ ਜਟਾਣੇ ਵਾਲਾ ਸਵਾਰੀ ਕਰਦਾ ਹੁੰਦਾ, ਗੁਰਨਾਮ ਸਿੰਘ ਰਸੂਲੜਾ ਬਾਈ ਜੀ। ਅਪ ਇਹਦਾ ਬਾਈ ਜੀ ਵੀਹ ਸੈਕਿੰਡ ਉੱਨੀ ਪੁਆਇੰਟ ਦਾ ਸਮਾਂ, ਵੀਹ ਉੱਨੀ। ਨਾਲੋਂ, ਟੈਂਪੂਆਂ ਨਾਲੋਂ, ਜਿਹਦੇ ਨਾਲ ਵੀ ਤੁਸੀਂ ਆਏ ਹੋਏ ਹੋ, ਗੱਡੀਆਂ ਬਾਈ ਜੀ ਪੰਜ ਪੰਜ ਸੱਤ ਸੱਤ ਲੱਖ ਦੀਆਂ ਜਿਹਦੇ ਤੇ ਘੋੜੇ ਆਏ ਹੋਏ ਆ, ਕਿਹੋ ਜਿਹੀਆਂ ਟਰਾਲੀਆਂ ਤਿਆਰ ਕੀਤੀਆਂ ਹੋਈਆਂ ਨੇ। ਉਹੋ ਜਿਹਾ ਬੰਗਲਾ ਨਹੀਂ ਹੁੰਦਾ ਜਿਹੋ ਜਿਹੀਆਂ ਇਹਨਾਂ ਨੂੰ ਆਉਣ ਲਈ ਟਰਾਲੀਆਂ ਤਿਆਰ ਕੀਤੀਆਂ ਜਾਂਦੀਆਂ, ਚਾਹੇ ਸ਼ੋਅ ਵਾਲੇ ਘੋੜੇ ਆ, ਟਰੱਕਾਂ ਆ ਗਏ ਬਾਈ। ਇਹ ਬਾਈ ਜੀ ਮਲਕੀਤ ਸਿੰਘ ਜੀ ਸਰਪੰਚ ਧੂਰਕੋਟ, ਅਰਸ਼ੀ ਕੁਹਾੜਾ, ਜਬਰ ਸਿੰਘ ਜੀ ਗਰੇਵਾਲ ਧੂਰਕੋਟ, ਮਲਕੀਤ ਸਿੰਘ ਜੀ ਨੀਟੂ ਵੀਰ ਧੂਰਕੋਟ, ਤਾਰਾ ਸਵਾਰ। ਅਪ ਉੱਨੀ ਸੈਕਿੰਡ ਪਝੱਤਰ ਪੁਆਇੰਟ ਜੀ, ਉੱਨੀ।
ਮੇਰੇ ਵੀਰੋ, ਰਲ ਮਿਲ ਕੇ ਜਿਹਨਾਂ ਨੇ ਅੱਜ ਵੱਡਾ ਮੇਲਾ ਕਰਾਇਆ, ਉਹਨਾਂ ਨੂੰ ਫੇਰ ਵਧਾਈਆਂ ਨੇ। ਅਮਨ ਵੀਰ ਦੇ ਜਿੰਨੇ ਵੀ ਯਾਰ ਮਿੱਤਰ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਪਿਆਰਾ ਭਰਾ ਅਮਨ ਗਰੇਵਾਲ, ਉਹਨਾਂ ਦੇ ਸਾਰੇ ਪਰਿਵਾਰ ਦਾ ਵੱਡਾ ਯੋਗਦਾਨ ਹੈ ਇਹਦੇ ਮੇਲੇ ਦੇ ਲਈ। ਉਹਨਾਂ ਦੇ ਪਿਤਾ ਜੀ ਸਰਦਾਰ ਪਰਮਜੀਤ ਸਿੰਘ ਜੀ ਗਰੇਵਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਮਨ ਗਰੇਵਾਲ ਦੇ ਸਾਡੇ ਸਿਸਟਰ ਦੇ ਨਾਲ ਭਾਜੀ, ਉਹਨਾਂ ਦਾ ਵੱਡਾ ਧੰਨਵਾਦ। ਨਾਲ ਮਨਿੰਦਰ ਕੌਰ ਖੰਗੂੜਾ ਤੇ ਗੁਰਬਚਨ ਖੰਗੂੜਾ, ਇਹ ਸਾਡੀ ਭੈਣ ਹੈ ਮਨਿੰਦਰ ਕੌਰ ਤੇ ਗੁਰਬਚਨ ਖੰਗੂੜਾ। ਸਾਡੇ ਰੋਸ਼ਨਦੀਨ ਜੀ ਬਹੁਤ ਸਤਿਕਾਰਯੋਗ ਨੇ, ਇੰਸਪੈਕਟਰ ਸਾਹਿਬ ਵੀ ਪਹੁੰਚੇ ਨੇ, ਉਹਨਾਂ ਦਾ ਵੱਡਾ ਧੰਨਵਾਦ ਹੈ। ਖਾਨ ਬਰਵਾਲੀ ਕੈਨੇਡਾ ਵੱਲੋਂ ਕਹਿੰਦੇ ਲਾਈਵ ਦੀ ਸੇਵਾ ਤੇ ਅਰਜਨ ਗਰੁੱਪ ਮਾਨਕਾਂ ਦਾ ਵੱਡਾ ਧੰਨਵਾਦ ਹੈ ਜੀ। ਸੰਤ ਬਾਬਾ ਨਿਰਗੁਣ ਦਾ ਜੂਸ ਸਪੋਰਟਸ ਕਲੱਬ ਖੰਨਾ, ਰਮਨ ਨਾਗਰਾ ਕਹਿੰਦੇ ਕੈਨੇਡਾ ਵਿੱਚ ਵਸਦਾ, ਜੁੰਡੀ ਦੀ ਯਾਰੀ ਹੈ ਗੁਰੀ ਬਰਵਾਲੀ ਤੇ ਦੀਪ ਦੇ ਨਾਲ, ਭਰਾ ਏ ਸਾਡਾ। ਨਾਲ ਮਿੱਠੂ ਦਲਵੀਰੀ ਕੈਨੇਡਾ ਦਾ ਵੱਡਾ ਰੋਲ ਹੈ, ਗੁਰੀ ਬੀਜਾ ਕੈਨੇਡਾ, ਕਰਨ ਬੀਜਾ ਕੈਨੇਡਾ, ਇਹ ਆਪਣੇ ਮਾਮੇ ਦੇ ਬੇਟੇ ਆ ਜੀ। ਤੁਸੀਂ ਉਦੋਂ ਵੀ ਬੋਲਿਆ ਸੀ ਵੀ ਕਿਹਦੇ ਮਜਾਰੀਆਂ, ਗੁਰੀ ਬੀਜਾ ਕੈਨੇਡਾ ਦੇ ਕਰਨ ਬੀਜਾ, ਨਾਲ ਦੀਪ ਸ਼ੇਰਗਿੱਲ ਖੰਨਾ, ਜੱਸਾ ਨਾਗਰਾ, ਅਮਨ ਨਾਗਰਾ, ਹੈਪੀ ਜਰਗੜੇ, ਭੱਟੀ ਖੰਨਾ, ਗੁਰੀ ਬਰਵਾਲੀਏ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਸੋ ਕੀ ਕਹਿਣਾ, ਹੁਣ ਤਾਂ ਪੰਜਾਹਾਂ ਕਦੀ ਕਰਦੇ ਆ, ਪੰਜਾਹਾਂ ਨੂੰ ਘੱਟ ਦੱਸਦਾ ਪਤੰਦਰ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਬਹੁਤ ਧੰਨਵਾਦ ਮੇਰੇ ਵੀਰ ਦਾ। ਗੁਰੀ ਵੀਰ, ਕਿਹੜੇ ਤੁਸੀਂ ਕਹਿੰਦੇ ਸੀ ਇੱਥੇ ਪਲੇਅਰ ਆਏ ਹੋਏ, ਉਹ ਇੱਕ ਵਾਰੀ ਜ਼ਰੂਰ ਦਰਸ਼ਨ ਕਰਨੇ ਆ। ਹੈਪੀ ਵੀਰ ਜੀ ਆ ਜਾਓ ਵੀਰ ਜੀ। ਇਹ ਕਬੱਡੀ ਦੇ ਇੱਕ ਵੀਰ ਜੀ ਹੋਰ ਇੱਥੋਂ ਦੀ ਬਰਵਾਲੀ ਦੇ ਕੌਣ ਸੀ ਚਲੇ ਗਏ, ਕਿਉਂਕਿ ਜਿਹੜੇ ਹੋਰ ਆ।
ਹੂੰ ਹੈਂ?
ਬਹੁਤ ਧੰਨਵਾਦ ਬਾਬਾ ਜੀ।
ਕਿਹੜੇ ਕੋਲੇ?
ਜਦੋਂ ਆਪਣੇ ਗਿਆਨੀ ਹੋਣੀ ਲਸਾਰੇ ਵਾਲੇ ਸੀਗੇ ਉਹਨਾਂ ਦਾ, ਕਿਉਂਕਿ ਇੱਕ ਬੱਬੂ ਵੀ ਉੱਥੇ ਕਬੱਡੀ ਖੇਡਦਾ, ਕਿਉਂਕਿ ਪ੍ਰਗਟ ਹੋਣਾ ਦਾ ਐਤਕੀ ਐਡਮਿੰਟਨ ਦੇ ਵਿੱਚ ਕੈਲਗਰੀ ਚ ਰਹਿੰਦਾ।
ਨਾ ਨਾ, ਵੀਡੀਓ ਬਣਾ ਰਿਹਾ ਮੈਂ।
ਵੀਰ ਹੋਣੀ ਵੀਰੋ, ਇਹ ਸਾਰੇ ਜਵਾਨੀ ਸਾਂਭੀ ਹੋਈ ਆ ਕਬੱਡੀ ਦੇ ਵਿੱਚ, ਬੱਲੇ ਬੱਲੇ। ਜਿੱਥੇ ਸਾਰੇ ਭਰਾਵਾਂ ਦਾ ਬਾਈ ਜੀ, ਪਹਿਲਵਾਨਾਂ ਦਾ ਵੱਡਾ ਧੰਨਵਾਦ ਆ। ਹਾਂਜੀ ਆ ਗਏ ਨੇ ਵੀਰ ਜੀ ਹੋਣੀ, ਬਹੁਤ ਧੰਨਵਾਦ ਜੀ ਆਇਆਂ ਨੂੰ। ਸੋ ਨਾਲ ਹੀ ਆਓ ਗਿਆਨੀ, ਸੋ ਵੱਡੇ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਤੇ ਸਾਡੇ ਵੀਰ ਗੁਰੂ ਬਾਈ ਜੀ ਮਿੰਦੀ ਬਾਈ ਜੀ ਦਾ, ਵੀਰ ਦਵਿੰਦਰ ਹੋਣੀ, ਦੱਲਣਵਾਲ, ਉਮਨਾ, ਰਣੀਆਂ, ਅਮਰਤ ਚੀਮਾ, ਗੁਰੀ ਬਾਠ, ਪ੍ਰੀਤ ਚੀਮਾ, ਨਵਰੀਤ ਧਾਲੀਆ, ਜੋਬਨ ਕੈਨੇਡਾ, ਸਾਰੇ ਭਰਾਵਾਂ ਦਾ ਵੀਰੋ ਵੱਡਾ ਮਾਣ ਸਤਿਕਾਰ ਦੇ ਕੇ ਗਏ ਆ। ਤੇ ਆਹ ਸ਼ਰਤ ਵਾਲੇ ਵੀ ਬਾਈ ਜੀ ਲੈ ਜਾਓ ਬੱਬਰ ਵੀਰ, ਆ ਜਾਓ ਬਾਈ ਜੀ। ਤੇ ਨਾਲ ਹੀ ਬੰਗੀ ਆ ਗਿਆ ਤੇ ਦੋ ਪੰਜ ਸੌ ਰੁਪਈਆ ਇਹਨਾਂ ਨੂੰ ਸਪੈਸ਼ਲ ਜੀ। ਸੋ ਵੱਡੇ ਸਤਿਕਾਰ ਆ ਦੋਹਾਂ ਦੇ ਲੈ ਲਓ, ਉਹਨੂੰ ਬੱਬਰ ਦਾ ਹਰਮਾਨੇ ਦੇ ਦਿਓ ਬਾਈ ਜੀ। ਘੋੜੇ ਸਾਰੇ ਹੀ ਚੋਟੀ ਦੇ ਗਏ ਆ ਤੇ ਇਧਰੋਂ ਬੱਤਾ ਬਰੋਦਰ ਗਿਆ ਤੇ ਨਾਲ ਹੀ ਜਿੱਥੇ ਮਿਰਜ਼ਾ ਮੂਹਰੇ ਬਾਈ ਜੀ, ਮਿਰਜ਼ਾ ਗਿਆ ਹੋਇਆ ਜਿਹੜਾ ਸਾਰਿਆਂ ਨੂੰ ਮੂਹਰੇ ਪਹਿਲਾਂ ਹੈਪੀ ਝੱਜ ਦਬਰਜੀ ਵਾਲੇ ਦਾ ਮਿਰਜ਼ਾ ਗਿਆ ਹੋਇਆ ਵਾ। ਸੋ ਦੱਲਣ ਵਾਲੀਆਂ ਦਾ ਬਹੁਤ ਧੰਨਵਾਦ ਬਾਈ ਜੀ, ਬੱਤਾ ਬ੍ਰਦਰ ਗੋਬਿੰਦਗੜ੍ਹ ਵਾਲੇ ਜਿੱਥੇ ਵੀਰੋ ਵੱਡਾ ਕਾਰੋਬਾਰ ਆ ਫੈਕਟਰੀਆਂ ਦਾ। ਤੇ ਆਖਰੀ ਸ਼ਰਤ ਆ, ਕੋਈ ਬਾਈ ਜੀ ਰਹਿ ਨਾ ਜਾਵੇ। ਤੇ ਆਖਰੀ ਸ਼ਰਤ ਜਿਵੇਂ ਗੱਲ ਬੱਬੂ ਖੰਨੇ ਵਾਲਾ ਕਰਦਾ ਕਬੱਡੀ ਦਾ ਵੀਰੋ, ਜਾ ਕੇ ਯੂਰਪ ਦੇ ਕਿਤੇ ਜਰਮਨੀ ਦੇ ਵਿੱਚ, ਨਿਊਜ਼ੀਲੈਂਡ ਦੇ, ਆਸਟ੍ਰੇਲੀਆ 'ਚ ਵੀ ਇੱਕ ਪਾਸੇ ਮਿਰਜ਼ਾ ਖੜਾ ਤੇ ਦੂਜੇ ਪਾਸੇ ਕਾਰਤੂਸ ਚੱਲਿਆ ਬਾਈ ਜੀ ਰੇਡ ਪਾਉਣ ਦੇ ਲਈ ਜੁਝਾਰ ਕਕਰਾਲੇ ਦਾ ਬੱਬਰ ਬਰਮਾ ਵਾਲਾ। ਕਿਤੇ ਗੱਲ ਚੱਲਦੀ ਆ ਰਮਨ ਪੱਖੋਵਾਲ ਜੱਗੀ ਦਾ ਬਾਈ ਜੀ ਕਿਤੇ ਚੱਲਿਆ ਵਾ ਕਕਰਾਲੇ ਵਾਲੇ ਦਾ ਟਰਾਂਸ।
ਆ ਗਈ ਬਈ ਲਓ ਬਾਈ ਜੀ, ਕਾਰਤੂਸ ਆਉਂਦਾ ਜੁਝਾਰ ਕਕਰਾਲੇ ਦਾ। ਇਹ ਜੱਗੀ ਕਕਰਾਲੇ ਦਾ ਟਰਾਂਸਪੋਰਟ ਦਾ ਕੰਮ ਆ ਬਾਈ ਜੀ, ਜਿੱਥੇ ਐਡਮਿੰਟਨ ਸ਼ਹਿਰ ਦੇ ਵਿੱਚ ਵਸਦਾ ਵਾ। ਦੇਖਦੇ ਆ ਗੱਲ ਕਿੱਥੋਂ ਜੁੜਦੀ ਆ। ਥ੍ਰੀ ਨੱਟ ਥ੍ਰੀ ਦੀ ਗੋਲੀ ਵਾਂਗੂ ਨਿਕਲਿਆ। ਅੱਪ ਲਓ ਬਾਈ ਜੀ, ਬਹੁਤਾ ਗੁੱਸਾ ਜਿਹਾ ਕਰ ਗਈ, ਮੱਖੀ ਵਿੱਚ ਵੱਜਿਆ ਹੀਰੇ ਦਾ ਬੰਨ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਲੱਗ ਗਿਆ ਅਠਾਰਾਂ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ। ਬੱਬੂ ਦੋਨਾਂ ਤੇ ਇੱਕੋ ਜਿੰਨਾ ਹੁੰਦਾ, ਪਰ ਮੈਂ ਦੱਸਦਾ ਸੱਜੇ। ਆ ਗਈ ਬਾਈ।
ਵੀਰੇ।
ਅਗਲੀ ਨੂੰ ਕਹਿ ਦਿਓ ਅੱਧਾ ਮਿੰਟ ਰੋਕ ਲੈਣਗੇ।
ਵੀਰੇ।
ਅਗਲਾ ਨਾ ਛੱਡਿਓ ਬਾਈ ਜੀ, ਅੱਧਾ ਮਿੰਟ ਰੋਕ ਲਿਓ। ਤੇ ਸੈਨਪੁਰੀ ਵਾਲੀ ਬਾਈ ਜੀ ਕੀਟਾ ਸਵਾਰ ਆ। ਅਪ ਉੱਨੀ ਸੈਕਿੰਡ ਚੁਤਾਲੀ ਪੁਆਇੰਟ ਆ ਜੀ, ਉੱਨੀ ਚੁਤਾਲੀ। ਮਾਰੋ ਹੁਣ ਕਿਹੜਾ ਮਾਰੋ। ਇਹ ਬਾਈ ਜੀ ਸਾਬੀ ਪਿੰਡ ਕਪੂਰ, ਜੰਡੂ ਸਿੰਘਿਆਂ ਦੇ ਕੋਲੇ ਪਿੰਡ ਕਪੂਰ ਆ। ਕੁਲਵੀਰ ਹੋਣੀ ਕੁੱਕਰ ਪਿੰਡ ਵਾਲੇ ਸਾਬੀ ਹੋਣੀ, ਜਿੱਥੇ ਰੇਬੀਆ ਚਾਲ ਚ ਵੀ ਵੱਡਾ ਆ ਗਈ ਬਾਈ।
ਵੀਰੇ।
ਹੋ ਜਾ ਬਾਈ ਜੀ। ਸਿੰਮਾ ਗਰੁੱਪ ਜਟਾਲਾ, ਗੁਰੀ ਫੂਲ ਮਾਜਰਾ, ਇਹ ਗੂੜੀਆਂ ਭੱਟੀ ਸਵਾਰ ਆ ਬਾਈ ਜੀ, ਜਟਾਲੇ ਵਾਲਾ ਭੱਟੀ ਗਵੰਡੀ ਪਿੰਡ ਆ ਬਾਈ ਸਿੰਮੇ ਹੋਣੀ। ਅੱਪ ਇੱਕੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਸਮਾਂ। ਇੱਕ ਹੋਇਆ ਚਾਲੀ ਬਈ, ਚਾਰ ਪੰਜ ਘੋੜੀਆਂ ਬਾਕੀ ਆ। ਤੇ ਸਾਬੀ ਕਪੂਰ ਜੰਡੂ ਸਿੰਘ ਵਾਲੇ ਕੋਲੇ ਪਿੰਡ ਕਪੂਰ ਆ, ਮੁੰਡਾ ਆਸਟ੍ਰੇਲੀਆ ਤੇ ਅਮਰੀਕਾ ਦੇ ਵਿੱਚ ਵਸਦਾ ਕਰਨ ਸਾਬੀ ਕਪੂਰ ਕੁਲਵੀਰ ਕੁੱਕੜ ਪਿੰਡ ਆ ਤੇ ਉੱਤੇ ਨੀਟਾ ਸਵਾਰ ਆ ਡਢੇਰੀ ਵਾਲਾ। ਦੇਖਦੇ ਆ ਅਮਨ ਡਢੇਰੀ ਦੀ ਯਾਦ ਦੇ ਵਿੱਚ ਲੱਗਿਆ ਹੋਇਆ ਮੇਲਾ। ਅੱਪ ਉੱਨੀ ਸੈਕਿੰਡ ਚੌਂਤੀ ਪੁਆਇੰਟ ਆ ਜੀ, ਉੱਨੀ ਚੌਂਤੀ। ਗਾਂਧੀ ਬਾਜੀ ਰਸੂਲੜੇ ਵਾਲਿਆਂ ਦਾ ਭਤੀਜਾ ਬਾਜੀ, ਸਕਾ ਭਤੀਜਾ ਪਹੁੰਚ ਗਿਆ। ਤੇ ਦੇਖਦੇ ਅੱਜ ਬਰਵਾਲੀ ਦੇ ਖੇਡ ਮੇਲੇ ਤੇ ਜਿੱਥੇ ਐਮਐਲਏ ਸਾਹਿਬ ਨਾਮਾਂ ਦੀ ਵੰਡ ਕਰਨ ਆਏ ਆ ਤੇ ਵੀਰ ਗੁਰੂ ਹੋਣੀ ਵੀ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਹੀ ਬਾਈ ਪਹੁੰਚ ਗਿਆ ਤੇ ਵੱਡਾ ਧੰਨਵਾਦ ਆ। ਸਨੀ ਸਲਾਰ ਅਮਰਗੜ੍ਹ ਦੇ ਕੋਲੇ ਇੰਦਰਜੀਤ ਸਰਪੰਚ ਦਾ ਮੁੰਡਾ ਤੇ ਜਿੱਥੇ ਗੱਜਣ ਮਾਜਰੇ ਵਾਲੇ ਸਰਪੰਚ ਸਾਹਿਬ ਦੇ ਨਾਲ ਵੱਡਾ ਪਿਆਰ ਆ। ਤੇ ਇਹ ਸਨੀ ਸਲਾਰ ਵਾਲੇ ਦੀ ਤੇ ਜੱਸੇ ਸਲਾਰ ਵਾਲੇ ਦੀ ਘੋੜੀ ਦੇਖਦੇ ਆ ਕੀ ਰੰਗ ਦਿਖਾਉਂਦੀ ਆ। ਅੱਪ ਉੱਨੀ ਸੈਕਿੰਡ ਦਸ ਪੁਆਇੰਟ ਆ ਬਾਜੀ, ਉੱਨੀ ਦਸ ਬਾਜੀ ਬਈ। ਇਹ ਬਾਜੀ ਬਿੰਦਾ ਬਰਮਾ ਇਹ ਪੰਮੇ ਹੋਣੀ ਜਰਮਨ ਚ ਰਹਿੰਦੇ ਆ, ਕਿਸਾਨ ਜਥੇਬੰਦੀ ਦੇ ਆਗੂ ਆ ਬਾਈ ਬਿੰਦਾ ਬਰਮਾ ਆਇਆਂ ਦਾ Ghoda ਆਉਂਦਾ ਵਾ, ਪੱਟੀ ਉੱਤੇ ਸਵਾਰ ਆ।
ਅਪ ਉੱਨੀ ਸੈਕਿੰਡ ਚਾਲੀ ਪੁਆਇੰਟ, ਉੱਨੀ ਚਾਲੀ। ਬਾਈ ਪਿੰਡਾ ਬਾਜਾਂ ਲੱਗਿਆ ਹੋਊਗਾ ਤੇ ਲੋਕ ਪੰਜਾਬ ਦੀ ਮਿੱਟੀ ਦੀ ਗੱਲ, ਪੰਜਾਬ ਦੇ ਘੋੜਿਆਂ ਦੀ ਦਗੜ ਦਗੜ ਦੀ ਗੱਲ ਉੱਥੇ ਦੇਖਣ ਨੂੰ ਉਤਾਵਲੇ ਹੋਣਗੇ। ਬੋਲ ਕੇ ਬੋਲ ਕੇ ਬੋਲ ਕੇ। ਬਹੁਤ ਧੰਨਵਾਦ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਐਮਐਲਏ। ਆ ਗਈ ਬਾਈ ਪ੍ਰੇਮਵੀਰ ਸਿੰਘ ਜੀ ਸਰਪੰਚ ਅਟਾਲਾ। ਕਿਤੇ ਭੋਲੂ ਅਟਾਲਾ ਵਾਲੇ ਦੀ ਗੱਲ ਚੱਲਦੀ ਹੈ, ਕਿਤੇ ਲਾਡੀ ਦੀ ਗੱਲ ਚੱਲਦੀ ਹੈ। ਇਹ ਸਰਪੰਚ ਸਾਹਿਬ ਬਾਈ। ਪ੍ਰੇਮ ਬਹਿ ਜਾ ਬਹਿ ਜਾ ਪੁੱਤ, ਬਹਿ ਜਾ ਬਹਿ ਜਾ ਪੁੱਤ, ਬਹਿ ਜਾ ਥੱਲੇ, ਉਹ ਥੱਲੇ ਬਹਿ ਜਾ ਪੁੱਤ। ਅਪ ਇੱਕੀ ਸੈਕਿੰਡ ਇਕਾਨਵੇਂ ਪੁਆਇੰਟ ਆ ਜੀ। ਕੀ ਆ ਉਹ ਆ ਗਈ ਬਾਈ, ਦੇਖਦੇ ਆ ਵੀ ਗੱਲ ਕਿੱਥੇ ਜੁੜਦੀ ਆ। ਲਓ ਬਾਈ ਜੀ, ਝੱਜ ਦਬੁਰਜੀ ਵਾਲੇ ਹੈਪੀ ਦਾ ਮਿਰਜ਼ਾ ਆਉਂਦਾ, ਭਵਨ ਦਾ ਦਬੁਰਜੀ ਵਾਲੇ ਦਾ ਮਿਰਜ਼ਾ, ਬੱਬਲ ਦਬੁਰਜੀ ਦਾ, ਗਿੱਲ ਸਮਰਾਲੇ ਦਾ ਮਿਰਜ਼ਾ ਆਉਂਦਾ ਤੇ ਭੀਸ਼ੀ ਉੱਤੇ ਸਵਾਰ ਆ। ਅਠਾਰਾਂ ਜ਼ੀਰੋ ਤਿੰਨ ਕਾਰਤੂਸ ਨਾਲ ਟੱਕਰ ਆ। ਅਪ ਅਠਾਰਾਂ ਸੈਕਿੰਡ ਅਠੱਤੀ ਪੁਆਇੰਟ ਆ ਬਾਈ ਜੀ, ਅਠਾਰਾਂ ਅਠੱਤੀ। ਪਿੰਡ ਆ ਗਈ ਬਾਈ ਚੌਂਤਰਿਆਂ ਤੋਂ। ਇਹ ਬਾਈ ਜੀ ਬਿਸਕੀ ਬੱਤਾ ਸਟੱਡ ਫਾਰਮ। ਕੋਈ ਨਾ ਹੁਣ ਕਾਹਨੂੰ ਪਰੇ ਕਰਦੇ ਹੋ, ਨੌਕਰੀ ਦੇ ਕੇ ਐਮਐਲਏ ਸਾਹਿਬ ਦਾ ਖਹਿੜਾ ਛੁੱਟਣਾ। ਇਹ ਬੱਤਾ ਸਟੱਡ ਫਾਰਮ ਅਪ ਵੀਹ ਸੈਕਿੰਡ ਚੁਰਾਸੀ ਪੁਆਇੰਟ ਆ ਬਾਈ ਜੀ। ਆ ਗਈ ਬਾਈ, ਕਸੇ ਹੁੰਦੇ ਆ। ਗੁਰਵਿੰਦਰ ਸਿੰਘ ਜੀ ਚੌਧਰੀ ਬੱਲਣਵਾਲ, ਮਲੇਰਕੋਟਲੇ ਦੇ ਕੋਲੇ ਪਿੰਡ ਆ ਚੌਧਰੀ ਸਾਹਿਬ ਦਾ। ਸਾਰੇ ਮਿੱਤਰਾਂ ਦੋਸਤਾਂ ਦਾ ਵੀਰੋ ਵੱਡਾ ਮਾਣ ਦੇ ਕੇ ਗਏ ਆ ਚੌਧਰੀ ਪਰਿਵਾਰ ਦਾ। ਪੇਸ਼ੀ ਉੱਤੇ ਪੰਜਾਬ ਦਾ ਚੈਂਪੀਅਨ ਸਵਾਰ ਆ। ਅਪ ਉੱਨੀ ਸੈਕਿੰਡ ਬਾਈ ਪੁਆਇੰਟ ਆ ਜੀ, ਉੱਨੀ ਬਾਈ। ਕੀ ਪਤਾ ਉਹਦਾ ਮਨ ਨਾ ਹੋਵੇ ਬਾਈ ਜੀ, ਉਹਨੂੰ ਸਭ ਨੂੰ ਪਤਾ।
ਬਾਈ ਪਰੇ ਹੋਇਓ। ਬੜ ਫਰਕ ਹੁੰਦਾ।
ਬਾਈ ਜੀ, ਜੇ ਉਹਨੂੰ ਕਿਹਾ ਆਊਗਾ ਤਾਂ ਜ਼ਰੂਰ ਪਹੁੰਚ, ਜੇ ਉਹਦਾ ਮਨ ਨਹੀਂ ਹੋਣਾ ਆਉਣ ਦਾ ਫੇਰ ਨਹੀਂ ਆਉਂਦਾ ਉਹ। ਅਪ ਤੀਹ ਅੱਠ ਅਠੱਤੀ ਸੈਕਿੰਡ ਇਕਾਨਵੇਂ ਪੁਆਇੰਟ। ਅੱਜ ਬਰਵਾਲੀ ਦੇ ਖੇਡ ਮੇਲੇ ਤੇ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਦਾ ਲਾਸਟ Ghoda ਭੱਜਿਆ ਹੁੰਦਾ ਬਾਈ ਜੀ। ਅਪ ਇਹਦਾ ਸਮਾਂ ਬਾਈ ਜੀ ਵੀਹ ਸੈਕਿੰਡ ਪੈਂਤੀ ਪੁਆਇੰਟ ਆ ਬਾਈ ਜੀ, ਵੀਹ।